ਮੇਰਾ ਜਵਾਕ ਹੈਗਾ,
ਉਹ ਨਾ ਜੀ, ਨਾ ਨਾ।
ਨਹੀਂ ਨਹੀਂ, ਲੋੜ ਨਹੀਂ, ਇਹ ਕੰਮ ਨਹੀਂ ਕਰਨਾ। ਮਨਜੀਤ ਸਿੰਘ ਕਾਕਾ, ਜਿਹੜੇ ਜਿਨ੍ਹਾਂ ਦੀ ਆਵਾਜ਼ ਹੈ, ਆਪਣੇ ਹੀ ਘਰ ਦੇ ਵਿੱਚ, ਉਹ ਘਰ ਉਹਨਾਂ ਦਾ ਆਪਣਾ, ਆਪਣੇ ਹੀ ਘਰ ਦੇ ਵਿੱਚ, ਆਪਣੇ ਹੀ ਘਰ ਦੇ ਬੈੱਡ ਦੇ ਉੱਤੇ ਉਹ ਜਿਹੜਾ ਕੈਸ਼ ਇੰਨੀ ਵੱਡੀ ਅਮਾਉਂਟ ਦੇ ਵਿੱਚ ਰੱਖਿਆ, ਆਪੇ ਹੀ ਰੱਖ ਕੇ, ਆਪੇ ਹੀ ਬੋਲ ਕੇ ਉਹ ਵੀਡੀਓ ਬਣਾਈ ਗਈ।
ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਕੇ ਸਾਡਾ ਸੌਦਾ ਪੂਰ ਨਹੀਂ ਚੜਿਆ।
ਤੇ ਟਰੱਕ ਯੂਨੀਅਨ ਭਵਾਨੀਗੜ੍ਹ ਦੀ ਪ੍ਰਧਾਨਗੀ ਲਈ ਪੈਸੇ ਦੇ ਲੈਣ ਦੇਣ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਇੱਕ ਪਾਸੇ ਟਰੱਕ ਆਪਰੇਟਰ ਹੁਣ ਆਪ ਵਿਧਾਇਕ ਨਰਿੰਦਰ ਕੌਰ ਭਰਾਜ ਦੀ ਗ੍ਰਿਫਤਾਰੀ ਦੀ ਮੰਗ ਕਰ ਰਹੇ ਨੇ, ਉੱਥੇ ਹੀ ਨਰਿੰਦਰ ਕੌਰ ਭਰਾਜ ਨੇ ਇੱਕ ਵਾਰ ਫਿਰ ਤੋਂ ਆਪਣਾ ਪੱਖ ਸਪਸ਼ਟ ਕੀਤਾ ਹੈ। ਨਰਿੰਦਰ ਕੌਰ ਭਰਾਜ ਆਪਣੇ ਸੈਂਕੜੇ ਸਾਥੀਆਂ ਸਣੇ ਮਾਮਲੇ 'ਚ ਕਾਰਵਾਈ ਲਈ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇਣ ਪਹੁੰਚੇ, ਜਿਸ ਤੋਂ ਪਹਿਲਾਂ ਉਹਨਾਂ ਨੇ ਆਪਣੇ ਘਰ 'ਚ ਸਮਰਥਕਾਂ ਦੇ ਇਕੱਠ ਨੂੰ ਸੰਬੋਧਨ ਕਰਦਿਆਂ ਆਪਣੇ ਬੇਟੇ ਦੀ ਸਹੁੰ ਖਾਣ ਦੀ ਗੱਲ ਆਖੀ।
ਮੈਂ ਕਹਿੰਦੀ ਆ ਮੈਂ ਕਹਿੰਦੀ ਆ ਮੇਰਾ ਦੇਖੋ, ਮੈਂ ਮੇਰੇ ਭੈਣਾਂ ਬੈਠੀਆਂ ਨੇ, ਇੱਕ ਔਰਤ ਦੇ ਲਈ ਸਭ ਤੋਂ, ਮੈਂ ਮੈਨੂੰ ਕਿਸੇ ਨੂੰ ਸਫਾਈਆਂ ਦੇਣ ਦੀ ਜ਼ਰੂਰਤ ਨਹੀਂ ਹੈਗੀ, ਨਾ ਮੈਂ ਮੀਡੀਆ ਦੇ ਵਿੱਚ ਇਹ ਗੱਲ ਕਹਾਂ, ਹਾਂ ਤੁਹਾਡੇ ਲਈ, ਕਿਉਂਕਿ ਇੱਕ ਔਰਤ ਦੇ ਲਈ ਸਭ ਤੋਂ ਕੀਮਤੀ ਉਹਦੀ ਔਲਾਦ ਹੁੰਦੀ ਹੈ, ਹੁੰਦੀ ਹੈ ਨਾ? ਤੇ ਔਲਾਦ ਵੀ ਐਸੀ, ਜਦੋਂ ਮੇਰੇ ਤੋਂ ਮੇਰਾ ਭਰਾ ਗੁਜ਼ਰ ਗਿਆ ਸੀਗਾ, ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਲੰਬੀ ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਘਾਟ ਸੀ ਉਹ ਪਈ ਰਹੀ, ਤੇ ਅੱਜ ਰੱਬ ਨੇ, ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ। ਮੈਨੂੰ ਮਹਾਰਾਜ ਨੇ ਦਿੱਤਾ, ਕੁਝ ਨਹੀਂ ਲੁਕੋਇਆ ਮੇਰੇ ਤੋਂ ਮਾਲਕ ਨੇ। ਤੇ ਅੱਜ ਮੈਂ ਮੇਰਾ ਜਵਾਕ ਹੈਗਾ, ਪਰਿਵਾਰ ਹੈਗਾ।
ਉਹ ਨਾ ਜੀ, ਨਾ ਨਾ।
ਨਹੀਂ ਨਹੀਂ, ਲੋੜ ਨਹੀਂ, ਇਹ ਕੰਮ ਨਹੀਂ ਕਰਨਾ। ਜੇ
ਮੈਡਮ ਜੀ, ਅਸੀਂ ਚੋਰਾਂ ਨੂੰ ਸਫਾਈ ਨਹੀਂ ਦੇਣੀ ਹੈਗੀ।
ਕਿਉਂਕਿ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ, ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪਦੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਹਾਂ ਖਾਣ ਦਾ ਜੋ ਨਹੀਂ ਕਰੂਗਾ, ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ, ਅਸੀਂ ਲੀਡਰ ਨਹੀਂ ਹੈਗੇ, ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਦਾ, ਇੱਕ ਸੰਘਰਸ਼ ਦਾ।
ਉਧਰ ਪੁਲਿਸ ਨੂੰ ਸ਼ਿਕਾਇਤ ਤੋਂ ਬਾਅਦ ਵਿਧਾਇਕਾ ਭਰਾਜ ਨੇ ਕਿਹਾ ਕਿ ਉਹਨਾਂ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ, ਜਦਕਿ ਜ਼ਹਿਰ ਖਾਣ ਵਾਲਾ ਕਾਕਾ ਹੁਣ ਬਿਲਕੁਲ ਠੀਕ ਠਾਕ ਹੈ ਅਤੇ ਜਾਣਬੁੱਝ ਕੇ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵਿਧਾਇਕਾ ਭਰਾਜ ਨੇ ਪੈਸਿਆਂ ਵਾਲੀ ਵੀਡੀਓ ਵਾਇਰਲ ਕਰਨ ਦੇ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਅਤੇ ਦਾਅਵਾ ਕੀਤਾ ਕਿ ਵੀਡੀਓ ਖੁਦ ਮਨਜੀਤ ਸਿੰਘ ਕਾਕਾ ਨੇ ਆਪਣੇ ਘਰ ਵਿੱਚ ਪਹਿਲਾਂ ਹੀ ਰਿਕਾਰਡ ਕਰ ਲਈ ਸੀ, ਜਿਸ ਖਿਲਾਫ ਉਹਨਾਂ ਨੇ ਪੁਲਿਸ ਨੂੰ ਕਾਰਵਾਈ ਕਰਨ ਲਈ ਵੀ ਕਿਹਾ ਸੀ, ਪਰ ਪੁਲਿਸ ਉਲਟਾ ਵਿਧਾਇਕਾ ਉੱਪਰ ਹੀ ਸਮਝੌਤੇ ਲਈ ਦਬਾਅ ਬਣਾਉਂਦੀ ਰਹੀ।
ਤਾਂ ਇਹ ਘਟਨਾ ਕੋਈ ਸਤਾਈ ਤਰੀਕ ਦੀ ਨਹੀਂ ਹੈ, ਇਹ ਜਿਹੜੀ ਘਟਨਾ ਹੈਗੀ ਆ ਉਹ ਚੌਵੀ ਤਰੀਕ ਦੀ ਰਾਤ ਦੀ ਘਟਨਾ ਹੈਗੀ ਆ, ਜਦੋਂ ਮੇਰੇ ਕੋਲ ਇਸ ਕਥਿਤ ਵੀਡੀਓ ਨੂੰ ਲੈ ਕੇ ਆਲਾ ਅਫਸਰ, ਜਿਹੜੇ ਮੌਜੂਦਾ ਅਫਸਰ ਨੇ, ਮੇਰੇ ਕੋਲ ਆਏ, ਘਰੇ ਆਏ ਤੇ ਮੈਨੂੰ ਇਸ ਵੀਡੀਓ ਦੇ ਬਾਰੇ ਦੱਸਿਆ ਗਿਆ ਕਿ ਜੀ ਟਰੱਕ ਯੂਨੀਅਨ ਦੀ ਕੱਲ੍ਹ ਨੂੰ ਚੋਣ ਹੋ ਰਹੀ ਹੈ, ਉੱਥੇ ਉਹ ਚੋਣ ਤੋਂ ਬਾਅਦ ਤੁਹਾਡਾ ਜਿਹੜਾ ਤੁਹਾਡੇ ਕਿਸੇ ਬੰਦੇ ਦਾ ਜਿਹੜਾ ਕੋਈ ਵੀਡੀਓ ਆ, ਜਿਹੜਾ ਪੈਸੇ ਦੇ ਲੈਣ ਦੇਣ ਨੂੰ ਇੱਕ ਵੀਡੀਓ ਬਣਿਆ ਹੋਇਆ, ਉਹ ਵੀਡੀਓ ਵਾਇਰਲ ਕਰਨ ਦੀ ਗੱਲ ਹੋ ਰਹੀ ਹੈ। ਤੇ ਜਦੋਂ ਮੈਂ ਉਹਨਾਂ ਅਧਿਕਾਰੀਆਂ ਦੇ ਨੂੰ ਮੈਂ ਕਿਹਾ ਕਿ ਵੀ ਇਹਦੀ ਪੁਸ਼ਟੀ ਕੀਤੀ ਜਾਵੇ, ਉਹ ਪੁਸ਼ਟੀ ਕਰਕੇ ਆਏ, ਦੁਬਾਰਾ ਫੇਰ ਮੇਰੇ ਕੋਲ ਘਰੇ ਚੱਲ ਕੇ ਆਏ ਤੇ ਮੈਂ ਜਦੋਂ ਉਹਨਾਂ ਨੇ ਦੱਸਿਆ ਜੀ ਅਸੀਂ ਇਹਦੀ ਪੁਸ਼ਟੀ ਕਰ ਲਈ ਹੈ, ਅਸੀਂ ਵੀਡੀਓ ਖੁਦ ਦੇਖੀ ਹੈ, ਤੇ ਉਹਦੇ ਬਾਅਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਿਹੜੇ ਵੀ ਬੰਦੇ ਨੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਕਰ ਦਿਓ। ਤੇ ਉੱਥੇ ਇੱਕ ਉੱਚ ਅਧਿਕਾਰੀ ਦੇ ਵੱਲੋਂ ਇਹ ਕਹਿ ਦੇਣਾ ਕਿ ਐਮ ਐਲ ਏ ਸਾਹਿਬ ਤੁਸੀਂ ਤਾਂ ਚੰਡੀ ਦਾ ਪਾਠ ਕਰਦੇ ਲੱਗਦੇ ਹੋ, ਹਰ ਟਾਈਮ ਤੁਸੀਂ ਘੋੜੇ ਤੇ ਸਵਾਰ ਰਹਿੰਦੇ ਹੋ, ਇਹ ਮਸਲਾ ਇਹਦੇ ਵਿੱਚ ਤੁਸੀਂ, ਮੈਂ ਤੁਹਾਨੂੰ ਸਲਾਹ ਦਊਂਗਾ ਕਿ ਇਹਨੂੰ ਦਬਾ ਕੇ ਤੁਸੀਂ ਸਮਝੌਤਾ ਕਰ ਲਿਓ। ਤੇ ਮੈਨੂੰ ਉਹ 'ਤੇ ਕਾਰਵਾਈ ਕਰਨ ਦੀ ਬਜਾਏ ਹੁਣ ਤੱਕ ਬਲੈਕਮੇਲ ਕੀਤਾ ਗਿਆ ਔਰ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਤੇ ਇਲਜ਼ਾਮ ਲਗਾਏ ਗਏ ਪੈਸੇ ਦੇ ਦੇਣ ਲੈਣ ਨੂੰ ਲੈ ਕੇ, ਜਦ ਕਿ ਉਹ ਵੀਡੀਓ ਦੀ ਜੇ ਮੀਡੀਆ ਡੂੰਘਾਈ ਤੱਕ ਜਾਵੇ ਤਾਂ ਉਹ ਵੀਡੀਓ ਆ ਜਿਹੜਾ ਕਥਿਤ ਮਨਜੀਤ ਸਿੰਘ ਕਾਕਾ, ਜਿਹੜੇ ਜਿਨ੍ਹਾਂ ਦੀ ਆਵਾਜ਼ ਹੈ, ਆਪਣੇ ਹੀ ਘਰ ਦੇ ਵਿੱਚ, ਉਹ ਘਰ ਉਹਨਾਂ ਦਾ ਆਪਣਾ, ਆਪਣੇ ਹੀ ਘਰ ਦੇ ਵਿੱਚ, ਆਪਣੇ ਹੀ ਘਰ ਦੇ ਬੈੱਡ ਦੇ ਉੱਤੇ ਉਹ ਜਿਹੜਾ ਕੈਸ਼ ਇੰਨੀ ਵੱਡੀ ਅਮਾਉਂਟ ਦੇ ਵਿੱਚ ਰੱਖਿਆ, ਆਪੇ ਹੀ ਰੱਖ ਕੇ ਆਪੇ ਹੀ ਬੋਲ ਕੇ ਉਹ ਵੀਡੀਓ ਬਣਾਈ ਗਈ। ਉਹਨੂੰ ਵੀਡੀਓ ਨੂੰ ਵੀਡੀਓ ਦੇ ਜ਼ਰੀਏ ਇੱਕ ਮੌਜੂਦਾ ਸਰਕਾਰ ਦੇ ਵਿੱਚ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਬਲੈਕਮੇਲ ਕੀਤਾ ਗਿਆ। ਪ੍ਰਸ਼ਾਸਨ ਨੇ ਉਹਦੇ ਉੱਤੇ ਕੋਈ ਕਾਰਵਾਈ ਨਾ ਕਰਨ ਦੀ ਬਜਾਏ ਉਲਟਾ ਮੈਨੂੰ ਦਬਾਅ ਬਣਾਇਆ ਗਿਆ ਕਿ ਤੁਸੀਂ ਸਮਝੌਤਾ ਕਰ ਲਿਓ ਜੀ। ਹੁਣ ਇਸ ਘਟਨਾਕ੍ਰਮ ਦੇ ਪਿੱਛੇ ਕੌਣ ਬੰਦੇ ਨੇ, ਉਹ ਬੰਦੇ, ਉਹ ਪਰਿਵਾਰ ਕਿਹਨਾਂ ਦੇ ਟੱਚ ਦੇ ਵਿੱਚ ਸੀਗਾ? ਕਿਉਂਕਿ ਮਨਜੀਤ ਸਿੰਘ ਕਾਕਾ ਕੋਈ ਸ਼ੱਕ ਨਹੀਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੋਂ ਮੇਰੇ ਨਾਲ ਚੱਲਿਆ, ਪਰ ਉਹਦਾ ਇੱਕ ਪਰਿਵਾਰ ਹੈ, ਬਹੁਤ ਵੱਡਾ ਪਰਿਵਾਰ ਆ। ਪਿੱਛੇ ਪੰਚਾਇਤ ਦੀ ਇਲੈਕਸ਼ਨ ਵੀ ਉਹਨਾਂ ਨੇ ਲੜੀ ਆ, ਸਰਪੰਚ ਵੀ ਬਣੇ ਨੇ। ਔਰ ਇੱਕ ਤੁਹਾਡੇ ਧਿਆਨ ਦੇ ਵਿੱਚ ਹੋਊਗਾ, ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਜਦੋਂ ਲਗਾਤਾਰ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਆ ਰਹੀਆਂ ਸੀ, ਇੱਕ ਦੇਣ ਲੈਣ ਦੀ ਮੈਨੂੰ ਜਿਹੜੀ ਖਬਰ ਮਿਲੀ ਸੀਗੀ, ਤਾਂ ਮੈਂ ਇੱਕ ਵੀਡੀਪੀਓ ਦੀ ਗੱਡੀ ਦੀ ਤਲਾਸ਼ੀ ਕਰਵਾਈ ਸੀਗੀ।
ਤੇ ਉਸ ਗੱਡੀ ਦੀ ਜਦੋਂ ਤਲਾਸ਼ੀ ਕਰਾਈ ਸੀ, ਉਹ ਬੀਡੀਪੀਓ ਆ ਜਿਹੜਾ, ਉਹ ਇਸੇ ਪਰਿਵਾਰ ਦੇ ਕੋਲੋਂ ਇਸੇ ਪਿੰਡ ਦੇ ਇੱਕ ਗੋਡਾਊਨ ਦੇ ਵਿੱਚ ਬੈਠਾ ਸੀਗਾ, ਜਿੱਥੋਂ ਉਹ ਉੱਠ ਕੇ ਆਇਆ ਤੇ ਉੱਠ ਕੇ ਆਉਣ ਤੋਂ ਬਾਅਦ ਉਹ ਜਿਹੜੀ ਅਸੀਂ ਤਲਾਸ਼ੀ ਕਰਾਈ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਤੇ ਮੈਂ ਮੀਡੀਆ 'ਚ ਕਿਹਾ ਸੀ ਕਿ ਜੇ ਇਹ ਸਾਬਤ ਹੋ ਜਾਂਦਾ ਮੈਂ ਝੂਠੀ ਪਾਈ ਜਾਂਦੀ ਹਾਂ ਤਾਂ ਮੈਂ ਮਾਫੀ ਵੀ ਮੰਗੂ, ਪਰ ਇਹਦੇ ਤੇ ਕੋਈ ਜਾਂਚ ਹੀ ਨਹੀਂ ਅੱਜ ਤੱਕ ਹੋ ਸਕੀ ਹੈਗੀ। ਔਰ ਦੂਸਰੀ ਚੀਜ਼ ਇਹ ਆ ਕਿ ਇਹੀ ਪਰਿਵਾਰ ਉਸ ਟਾਈਮ ਜਦੋਂ ਮੈਂ ਮੀਡੀਆ ਦੇ ਮੁਖਾਤਿਬ ਹੋ ਕੇ ਆਈ ਸੀ ਤੇ ਪਰਿਵਾਰ ਮੇਰੇ ਕੋਲ ਘਰੇ ਬੈਠਾ ਸੀਗਾ। ਸੋ ਇਹ ਸਾਰਾ ਕੁਝ ਕਰਕੇ ਬੜਾ ਸੌਖਾ ਹੁੰਦਾ ਕਿਸੇ ਲੀਡਰ ਦੇ ਉੱਤੇ ਜਿਹੜੇ ਇਲਜ਼ਾਮ ਲਗਾਉਣੇ ਨੇ, ਉਹ ਇਲਜ਼ਾਮ ਕਿੰਨੇ ਕੁ ਸੱਚੇ ਨੇ, ਕਿੰਨੇ ਕੁ ਝੂਠੇ ਨੇ, ਉਹਦੀ ਪੁਲਿਸ ਆ ਜਿਹੜੀ ਇਨਵੈਸਟੀਗੇਸ਼ਨ ਕਰੇ। ਅੱਜ ਮੈਂ ਆਪ ਚੱਲ ਕੇ ਆਪਣੇ ਲੋਕਾਂ ਦੇ ਨਾਲ ਇੱਥੇ ਪਹੁੰਚੀ ਹਾਂ, ਇਹਦੀ ਇਨਵੈਸਟੀਗੇਸ਼ਨ ਹੋਵੇ, ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਵੇ।
ਹਾਲਾਂਕਿ ਵਿਧਾਇਕਾਂ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਇਹ ਮਾਮਲਾ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਧਿਆਨ ਵਿੱਚ ਲਿਆ ਦਿੱਤਾ ਹੈ ਅਤੇ ਜਲਦ ਹੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਵੇਗਾ। ਪਰ ਦੂਜੇ ਪਾਸੇ ਨਰਿੰਦਰ ਕੌਰ ਭਰਾਜ ਖਿਲਾਫ ਟਰੱਕ ਆਪਰੇਟਰਾਂ ਦਾ ਗੁੱਸਾ ਭੜਕਦਾ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਇਸ ਮਾਮਲੇ 'ਚ ਪੁਲਿਸ ਕੀ ਕਾਰਵਾਈ ਕਰਦੀ ਏ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। Bureau report, Central Punjab T V.